MLA Moga doctor Amandeep Kaur ji.
ਭਾਈ ਬੀਨੂ ਨੂੰ ਅੱਗੇ ਕਰ ਦਿਓ, ਬੀਨੂ ਬਾਈ ਨੂੰ, ਬੀਨੂ ਬਾਈ ਨੂੰ ਗਾਂਹ ਜੇ ਕਰ ਦਿਓ।
ਕੇਜਰੀਵਾਲ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਪ੍ਰੇਮ ਪ੍ਰੇਮ ਦੇ ਬੀਜ ਬੋਏ ਆ। ਅੱਜ ਉਹ ਬੀਜ
ਭਾਈ
ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ।
ਕੋਟਕਪੂਰਾ ਦੇ ਵਿੱਚ ਆਪਣੇ Karamjit Anmol ਦੇ ਸਮਰਥਨ ਦੇ ਵਿੱਚ ਆਪਾਂ ਸਾਰਿਆਂ ਨੇ ਨੋਮੀਨੇਸ਼ਨ ਲਈ ਚੱਲੇ ਹਾਂ। ਇਕੱਠੀ ਹੋਈ ਸੰਗਤ, ਸਤਿਕਾਰਯੋਗ ਸੰਧਵਾਂ ਸਾਹਿਬ, ਗਿੱਪੀ ਵੀਰ, ਜਿੰਨੇ ਵੀ ਐਮਐਲਏ ਸਾਹਿਬ ਹਨ, ਅਮਰਜੀਤ ਅਰੋੜਾ ਸਾਹਿਬ, ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਹੁਣ ਉਧਰ ਨੂੰ ਚੱਲੇ ਜੀ Faridkot ਨੂੰ ਬਾਈ ਦੀ ਨੋਮੀਨੇਸ਼ਨ ਤੇ। ਹਾਂ ਬਾਈ, ਚੜ੍ਹਦੀਆਂ ਕਲਾ ਚ, ਵਾਹਿਗੁਰੂ ਚੜ੍ਹਦੀਆਂ ਕਲਾ ਚ ਰੱਖਣ। ਜੇ ਆਪਾਂ ਸਾਰੇ ਜਾਣੇ ਇਕੱਠੇ ਤੇ ਚੜ੍ਹਦੀਆਂ ਕਲਾ ਚ ਹੀ ਰਵਾਂਗੇ।
ਭਾਈ ਲਾਡੀ ਢੋਲ ਜਿੰਦਾਬਾਦ, ਗਿੱਪੀ ਬਾਈ ਜਿੰਦਾਬਾਦ, ਭਾਈ ਲਾਡੀ ਢੋਲ ਜਿੰਦਾਬਾਦ।
ਸੋ ਵਾਹਿਗੁਰੂ ਬਹੁਤ ਕਿਰਪਾ ਕਰਨ, ਬਹੁਤ ਵਧੀਆ ਭਰਾ
ਮੇਰੇ ਨਾਲ ਸਾਰੇ ਐਮਐਲਏ ਸਾਹਿਬਾਨ ਤੇ ਮੇਰੀ ਇੰਡਸਟਰੀ ਤੋਂ ਕਲਾਕਾਰ ਸਾਹਿਬਾਨ, ਮੇਰਾ ਛੋਟਾ ਵੀਰ Gippy Grewal ਤੇ ਮੇਰਾ ਵੱਡਾ ਵੀਰ Binnu Dhillon, ਰੌਣੀ ਜੀ, ਤਿਵਾੜੀ ਜੀ, ਹੋਰ ਵੀ ਜਿੰਨੇ ਸਾਰੇ ਕਲਾਕਾਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਪਾਰਟੀ ਦੀ ਵੀ ਰੀੜ੍ਹ ਦੀ ਹੱਡੀ ਹੋ ਔਰ ਮੇਰੀ ਤਾਕਤ ਦੀ ਵੀ ਰੀੜ੍ਹ ਦੀ ਹੱਡੀ ਹੋ। ਸੋ ਮੈਂ ਅੱਜ ਕਿਸੇ ਨੂੰ ਨਾ ਨਿੰਦਣ ਆਇਆ, ਨਾ ਭੰਡਣ ਆਇਆ। ਅੱਜ ਮਾਨ ਸਰਕਾਰ ਦੇ 2 ਸਾਲਾਂ ਦੇ ਕੀਤੇ ਕੰਮਾਂ ਦੇ ਲਈ ਵੋਟ ਮੰਗਣ ਆਇਆ। ਸੋ ਜੋ ਵੀ 2 ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲਈ ਕੰਮ ਕੀਤੇ ਨੇ, ਤੁਸੀਂ ਆਪ ਮੁਲਾਂਕਣ ਕਰ ਲਓ। ਪਿਛਲੇ 70 ਸਾਲਾਂ ਦਾ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਕਿਹੜੀ ਸਰਕਾਰ ਨੇ ਕੀ ਕੰਮ ਕੀਤੇ ਹੈ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਚੰਗੀ ਸੋਚ ਨਾਲ ਜੁੜਿਆ ਸਰਦਾਰ ਭਗਵੰਤ ਸਿੰਘ ਮਾਨ ਨੇ ਕੇਜਰੀਵਾਲ ਸਾਹਿਬ ਨੇ ਜਿੰਨੇ ਵੀ ਮੈਦਾਨ ਦੇ ਵਿੱਚ ਕੈਂਡੀਡੇਟ ਉਤਾਰੇ ਨੇ, ਚਾਹੇ 2022 ਚ ਸੀ, ਚਾਹੇ 2024 ਚ ਨੇ, ਸਾਰੇ ਆਮ ਘਰਾਂ ਦੇ ਧੀ। ਸਰਦਾਰ ਭਗਵੰਤ ਸਿੰਘ ਮਾਨ।